ਆਹ ਦੇਖ ਲਓ ਬਾਈ ਜੀ, ਪਹਿਲਾਂ ਡਾਟਾਂ ਪਾਈਆਂ ਹੋਈਆਂ ਸੀ ਪੁਰਾਣੀਆਂ, ਘੱਟੋ ਘੱਟ ਹੋਊਗਾ ਇਹ ਪੰਜਾਹ ਸਾਲ ਪੁਰਾਣਾ ਘ- ਮਕਾਨ ਆ, ਪੰਜਾਹ ਸਾਲ ਤੋਂ ਵੱਧ ਹੋਊਗਾ ਨਾ। ਆਹ ਦੇਖ ਲਓ, ਜਮਾ ਜਮਾ ਖਤਮ ਹੋ ਰਿਹਾ ਸੀ। ਦੇਖੋ, ਉਹ ਦੇਖੋ, ਰਿਸਕ ਵਾਲਾ ਕੰਮ ਹੀ ਹੈ ਇੱਕ ਤਰ੍ਹਾਂ ਦਾ, ਮਜ਼ਦੂਰ ਬੰਦਿਆਂ ਨੂੰ ਕੰਮ ਕਰਨਾ ਪੈਂਦਾ। ਦੇਖੋ, ਜਿਹੜੇ ਇੱਥੇ ਰਹਿੰਦੇ ਸੀ ਉਹ ਵੀ ਵਿਚਾਰੇ ਰਿਸਕ 'ਚ ਰਹਿੰਦੇ ਸੀ। ਉਹ ਮਕਾਨ ਵੇਚ ਕੇ ਚਲੇ ਗਏ ਅਤੇ ਇਸ ਨੇ ਮੁੱਲ ਲੈਤਾ ਸੀਗਾ ਅਤੇ ਉਹਨੇ ਕਿਹਾ ਵੀ ਸਾਰਾ ਘਰ ਢਵਾ ਕੇ ਮੈਂ ਦੁਬਾਰੇ ਪਾਉਣਾ। ਆਹ ਦੇਖੋ, ਜੇ ਹੁਣ ਉਹ ਇਹਨਾਂ ਦੀ ਕੋਈ ਮਿਆਦ ਨਹੀਂ ਹੈਗੀ, ਜੇ ਉਹ ਰਹਿੰਦੇ ਵੀ ਤਾਂ ਖਤਰੇ ਵਾਲਾ ਕੰਮ ਹੀ ਸੀ। ਆਹ ਦੇਖੋ, ਹੁਣ ਅਸੀਂ ਵੀ ਇਹਨੂੰ ਮਸਾਂ ਕੱਢ ਰਹੇ ਹਾਂ। ਸਾਰੇ ਗਾਡਰ ਜਰੇ ਪਏ ਨੇਗੇ, ਖਤਮ ਹੋ ਰਿਹਾ ਮਕਾਨ ਇਹ। ਇੱਥੋਂ ਤੱਕ ਸੀਗਾ, ਇੱਥੋਂ ਤੱਕ ਸੀਗਾ ਡਾਟਾ, ਇੱਥੋਂ ਲੈ ਕੇ ਆ ਪਿੱਛੇ ਡਾਟਾ ਹੀ ਨੇ ਬਈ। ਮੈਂ ਕਹਿੰਦਾ ਵੀ ਜਦੋਂ ਵੀ ਕੰਮ ਕਰਦੇ ਹੋਗੇ ਸਤਰਕ ਰਹੋ ਹਾਦਸੇ ਤੋਂ, ਹੈ ਨਾ। ਅਸੀਂ ਕਹਿੰਦੇ ਵੀ ਕੰਮ ਟਿਕਾਈ ਨਾ ਕਰ ਲਓ, ਕੋਈ ਗੱਲ ਨਹੀਂ ਬਈ। ਆਪਣੇ ਭਰਾ ਨੇ ਜਿਹੜੇ ਸਾਰੇ, ਕੋਈ ਗੱਲ ਨਹੀਂ, ਕੰਮ ਤਾਂ ਲੇਟ ਵੀ ਹੋ ਜੂ ਬਈ, ਪਰ ਬੰਦਾ ਨਹੀਂ ਮੁੜ ਕੇ ਆਉਂਦਾ, ਹੈ ਨਾ। ਨਾ ਬੰਦਾ ਉਹੋ ਜਿਹਾ ਬਹਾਲ ਹੋਵੇ। ਅੱਗੇ ਤੋਂ ਵੀ ਡਾਟਾਂ ਨਾ ਪਾਇਓ, ਖਤਮ ਹੋ ਜਾਂਦੀਆਂ ਡਾਟਾਂ ਦਾ ਡਾਟਾਂ ਦੀ ਕੋਈ ਮਿਆਦ ਨਹੀਂ ਹੈਗੀ। ਆਪਦੇ ਦੋ ਰੁਪਈਏ ਵੱਧ ਲੱਗ ਜਾਣਗੇ, ਲੈ ਜਾਣਗੇ, ਕੋਈ ਗੱਲ ਨਹੀਂ, ਪਰ ਪੱਕਾ ਕੰਮ ਕਰਾਓ ਆਪਦਾ। ਹੂੰ ਘੱਟ ਪਾ ਲਓ, ਇੱਕ ਕਮਰਾ ਪਾ ਲਓ। ਜ਼ਰੂਰੀ ਥੋੜ੍ਹੀ ਆ ਵੀ ਆਪਾਂ ਅੱਡੀਆਂ ਚੱਕ ਕੇ ਫਾਹਾ ਲੈਣਾ। ਜਰੇ ਪਏ ਨੇ ਗਾਡਰ ਜਮਾਂ, ਇੱਧਰ ਵੀ ਖਤਮ ਹੀ ਆ ਸਾਰੇ। ਨਾ ਤਾਂ ਪਹਿਲਾਂ ਵਾਲੇ 'ਚ ਲੈਂਟਰ ਲੂੰਟਰ ਹੁੰਦਾ ਸੀ ਕੋਈ, ਇਹ ਤਾਂ ਐਂ ਆ ਬਸ ਕੰਧਾਂ ਹੀ ਖੜ੍ਹੀਆਂ ਨੇ, ਰੱਬ ਆਸਰੇ ਖੜ੍ਹੀਆਂ ਨੇਗੀਆਂ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ।